ਉਹਦੇ ਨਾਲ ਵੀਡੀਓ ਬਣਾਉਂਦੇ ਇਹਨਾਂ ਦੀ, ਇਹਨਾਂ ਦੀ ਵੀਡੀਓ ਬਣਾਉਣ ਮੈਂ ਬਣਾ ਲੈਣਾ।
ਹੋਰ ਕਿੱਥੇ ਵੱਜਦਾ
ਟੂਈ ਤੇ ਆ ਟੂਈ ਤੇ ਮਾਰਿਆ ਇੱਥੇ, ਆ ਟੂਈ ਆ ਚੀਜ਼ਾਂ ਵੇ ਸੋਜ ਪਈ ਪਈ ਮੇਰੇ।
ਹੈ?
ਰੋਲਾ ਇਹੀ ਆ ਕਿ ਇਹਦੇ ਨਾ ਗਲਤ ਥਾਂ ਤੇ ਉਂਗਲ ਲਾਤੀ, ਠੀਕ ਆ। ਇਹਨੇ ਗਾਲ ਕੱਢੀ, ਇਹਦੇ ਸਾਰੇ ਗਲ ਪੈ ਗਏ। ਉਦੋਂ ਵੀ ਅੰਦਰ ਆ ਕੇ ਕੁੱਟਿਆ, ਇਹ ਕੱਲਾ ਸੀਗਾ।
ਨੱਚਦੇ ਸੀ, ਨੱਚਦੇ ਨੱਚਦੇ
ਚੱਲ ਉਹ ਆਇਆ ਨਾ ਵਿੱਚ, ਆਇਆ ਨਾ, ਮੇਰੀ ਗੱਲ ਮੇਰੀ ਗੱਲ ਸੁਣ, ਉਹ ਆਇਆ ਨਾ ਵਿੱਚ, ਉਹ ਅਗਲਾ ਪੁੱਛਦਾ ਵੀ ਤੇਰੇ ਤੁਹਾਡੇ ਨਾਲ ਕਿਹੜੇ ਕਿਹੜੇ ਸੀ, ਠੀਕ ਆ ਨਾ ਦੀਦੀ? ਨਾ ਤਾਂ ਹੁਣ ਇਹ
ਕੁਛ ਨੀ, ਉੱਥੇ ਵਿਆਹ ਸੀਗਾ, ਵਿਆਹ ਤੇ ਇਹਨਾਂ ਨੇ ਮੈਨੂੰ ਗਲਤ ਹੱਥ ਲਾਉਂਦੇ ਸੀ। ਹਾਂ, ਮੈਨੂੰ ਗਲਤ ਹਰਕਤਾਂ ਕਰਦੇ ਸੀ। ਮੈਂ ਇਸੇ ਗੱਲੋਂ ਇਹਨਾਂ ਨੂੰ ਇਹ ਮੇਰੇ ਗਲ ਪੈ ਗਏ ਉੱਥੇ। ਹਾਂਜੀ, ਉਹ ਪੱਥਰ ਪਿਆ ਹੋਇਆ, ਪੱਥਰ ਅੰਦਰ ਮਾਰਿਆ ਸੀ ਇਹਨਾਂ ਨੇ ਪਹਿਲਾਂ, ਉਹ ਪਿਆ ਹੋਇਆ।
ਕੌਣ ਆ ਤੇਰੇ ਮਾਰੇ? ਗੋਰੀ ਤੇਰੇ ਕੋਲੇ ਨਹੀਂ ਚਪੇੜ ਮਾਰੀ? ਕਿੱਦਾਂ ਜੋਰੀ?
ਹਾਂ, ਹੁਣੇ ਰੱਖਿਆ ਨਾ ਪੱਥਰ ਜਾ ਕੇ ਉੱਥੇ।
ਹਾਂ, ਕੁੱਟਿਆ ਇੱਥੇ ਮੈਨੂੰ ਕੱਲ ਕੁੱਟ ਕੇ ਗਈ ਮੇਰੀ ਭੂਆ ਖੁਦ, ਮੇਰੇ ਜੁੰਡੇ ਪੱਟੇ, ਮੇਰੀ ਭੂਆ ਨੇ ਮੇਰਾ ਗਲ ਕੁੱਟਿਆ।
ਬੇਹੋਸ਼ੀ।
ਅਸੀਂ ਤਾਂ ਕੁਛ ਕਿਹਾ ਨਹੀਂ ਇੱਥੇ ਮੈਂ ਪਰਮਜੀਤ ਨੇ ਮੇਰੇ ਜੁੰਡੇ ਫੜੇ ਤੇ ਮੈਂ ਵੀ ਫੜ ਲਏ। ਮੈਨੂੰ ਉਹਦਾ ਤੂੰ ਇਹ ਜੁੰਡੇ ਪਾ।
ਕੀ ਨਾਮ ਤੁਹਾਡਾ?
ਪੂਜਾ।
ਇਹਦਾ ਕੀ ਹੋਇਆ ਜਿਹੜਾ ਰਾਤ?
ਭਾਜੀ, ਰਾਤ ਅਸੀਂ ਸਾਢੇ ਨੌ ਵਜੇ ਉੱਥੋਂ ਆਏ ਆ ਥਾਣਿਓਂ। ਪਹਿਲਾਂ ਇੱਥੇ ਲੜਾਈ ਹੋਈ ਆ, ਉਸ ਤੋਂ ਬਾਅਦ ਥਾਣੇ ਗਏ ਚਲੇ ਆ। ਪਹਿਲਾਂ ਵੀ ਮੈਨੂੰ ਕੁੱਟਮਾਰ ਕੀਤੀ ਇਹਨਾਂ ਨੇ।
ਤੇ ਰਹਿੰਦੇ ਕਿੱਥੇ?
ਇੱਥੇ ਰਹਿੰਦੇ ਗੋਲਬਾਗ ਬਸਤੀ 'ਚ, ਠੀਕ ਆ। ਤੇ ਰਾਤੀ ਵੀ ਅਸੀਂ ਥਾਣੇ ਗਏ ਆ, ਥਾਣਿਓਂ ਆਏ ਆ ਤੇ ਫਿਰ ਰਾਤੀ ਸਾਡੇ ਆ ਕੇ ਘਰੇ ਨਾਲ ਤਾਂ ਗਲ ਪੈ ਗਏ, ਨਾਲੇ ਸਾਡੇ ਅੱਸੀ ਸੌ ਬਾਰੀਆਂ ਬੁਰੀਆਂ ਤੋੜ ਗਏ ਨੇ ਤੇ ਨਾਲੇ ਮੇਰੇ ਸੱਟ ਮਾਰੀ ਆ। ਕਿਰਪਾਨਾਂ ਲੈ ਆਂਦੇ ਨੇ, ਅੱਗੋਂ ਇੱਟਾਂ ਰੋੜੇ ਚਲਾਉਂਦੇ ਨੇ। ਅਸੀਂ ਦੋ ਜਣੇ ਆ, ਇਹ ਸਾਰੇ ਝੁੰਡ ਬਣ ਕੇ ਆ ਜਾਂਦੇ ਨੇ।
ਕੀ ਰੌਲਾ ਕੀ ਸੀ?
ਸਾਡਾ ਰੌਲਾ ਪਿਛਲੀ ਲੜ- ਲੜਾਈ ਦਾ ਹੀ ਆ, ਜਿਹੜੀ ਪਹਿਲਾਂ ਲੜਾਈ ਹੋਈ ਸੀ ਉਹੀ ਰੌਲਾ ਚੱਲੀ ਜਾਂਦਾ।
ਕੀ ਹੋਇਆ ਤੇ ਉਦੋਂ ਕੀ ਹੋਇਆ?
ਉਦੋਂ ਵੀ ਇਹਦੇ ਨਾਲ ਲੜੇ ਸੀ, ਇਹਨੂੰ ਮਾਰਿਆ। ਉਦੋਂ ਵੀ ਅਸੀਂ ਕਿਹਾ ਵੀ ਤੁਸੀਂ ਕਿਉਂ ਗਲ ਪੈਂਦੇ?
ਹੂੰ।
ਉਹ ਬੰਦਾ ਤਾਂ ਪਾਸੇ ਹੋ ਗਿਆ ਏ, ਇਹ ਹੁਣ ਆਪ ਅੱਗੇ ਹੋ ਗਏ ਨੇ ਤੇ ਅਸੀਂ ਦੋ ਜਣੇ ਆ, ਜੇ ਸਾਨੂੰ ਕੱਲ ਨੂੰ ਹਰਜ ਮਰਜ ਹੋ ਗਈ ਤੇ ਇਹ ਜ਼ਿੰਮੇਵਾਰ ਨੇ।
ਕੀ ਪੁਲਿਸ ਵੱਲੋਂ ਇਹ ਤਾਂ ਕੋਈ ਕਾਰਵਾਈ ਨਹੀਂ ਕੀਤੀ?
ਪੁ- ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਠੀਕ ਹੈ ਨਾ।
ਪਹਿਲਾਂ ਕੀ ਹੋਇਆ ਸੀਗਾ?
ਅਸੀਂ ਪਹਿਲਾਂ ਵੀ ਦਰਖਾਸਤਾਂ ਦੇ ਜਾਂਦੀਆਂ ਨੇ ਸਾਰਿਆਂ ਨੂੰ, ਥਾਣੇ ਵੀ ਦੇ ਐਸਐਚ ਨੂੰ, ਡੀਐਸਪੀ ਨੂੰ, ਅਸੀਂ ਸਾਰੇ ਥਾਂ ਤੇ ਜਾ ਆਏ ਆ, ਪਰ ਕੋਈ ਕਾਰਵਾਈ ਨਹੀਂ ਕੀਤੀ।
ਕੀ ਰੌਲਾ ਕੀ ਪਿਆ ਤੂੰ?
ਰੌਲਾ ਇਹੀ ਆ ਕਿ ਇਹਦੇ ਨਾ ਗਲਤ ਥਾਂ ਤੇ ਉਂਗਲ ਲਾਤੀ, ਠੀਕ ਆ। ਇਹਨੇ ਗਾਲ ਕੱਢੀ, ਇਹਦੇ ਸਾਰੇ ਗਲ ਪੈ ਗਏ। ਉਦੋਂ ਵੀ ਅੰਦਰ ਆ ਕੇ ਕੁੱਟਿਆ, ਇਹ ਕੱਲਾ ਸੀਗਾ।
ਨੱਚਦੇ ਸੀ, ਨੱਚਦੇ ਨੱਚਦੇ ਦੇ ਇੱਕ ਦੂਜੇ।
ਬਸ ਇਸੇ ਗੱਲੋਂ ਲੜਾਈ ਹੋਈ ਆ। ਉਹ ਪਾਸੇ, ਹਾਂਜੀ, ਵਿਆਹ ਦੇ ਵਿੱਚ, ਹਾਂਜੀ।
ਵਿਆਹ ਦੇ ਵਿੱਚ? ਹੂੰ।
ਉਦੋਂ ਦੀ ਲੜਾਈ ਹੁਣ ਤੱਕ ਰੇਡ ਚੱਲਦੀ ਆਂਦੀ। ਰਾਤ ਵੀ ਇਹੀ ਗੱਲ ਦੀ ਲੜਾਈ ਪਈ ਆ ਤੇ ਰਾਤ ਵੀ ਸਾਰੇ ਆ ਕੇ ਮੇਰੇ ਸਾਡੇ ਗਲ ਪੈ ਗਏ ਦੋ ਜੀਆਂ ਦੇ।
ਹੂੰ। ਹੂੰ।
ਹਾਂ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ।
ਤੇ ਪੁਲਿਸ ਵੱਲੋਂ ਕੋਈ ਕਾਰ
ਪੁਲਿਸ ਆਂਦੀ ਆ, ਆ ਕੇ ਮੁੜ ਜਾਂਦੀ ਆ।
ਪੁਲਿਸ ਵਾਲੇ ਧਮਕੀਆਂ ਦਿੰਦੇ।
ਧਮਕੀਆਂ ਦਿੰਦੇ ਨੇ। ਹੁਣ ਵੀ ਕਹਿੰਦੇ ਜਿੱਥੇ ਮਰਜ਼ੀ ਚਲੇ ਜਾਓ, ਅਸੀਂ ਨਹੀਂ ਕੋਈ ਕਾਰਵਾਈ ਕਰਨੀ।
ਕੌਣ ਕਰ ਰਿਹਾ ਇਨਵੈਸਟੀਗੇਸ਼ਨ? ਕਿਹੜੇ ਅਧਿਕਾਰੀ?
ਇਹ ਕੋਈ ਐਸ- ਇਹ ਕੋਈ ਇਹਦੇ ਕੋਲ ਅਸੀਂ ਆਪਣਾ ਦਾ ਨਾਂ ਕੀ ਆ,
ਹੂੰ। ਕਿਹੜੇ ਐਸੇ
ਜੰਗ ਸਿੰਘ।
ਜੰਗ ਸਿੰਘ।
ਡਾਕਟਰ ਕੋਈ ਕਾਰਵਾਈ ਨਹੀਂ ਕੀਤੀ?
ਹਾਂਜੀ, ਜੰਗ ਸਿੰਘ ਕੋਲ ਕੋਈ ਕਾਰਵਾਈ ਨਹੀਂ ਕੀਤੀ। ਉਹ ਕਹਿੰਦਾ ਜਿੱਥੇ ਮਰਜ਼ੀ ਚਲੇ ਜਾਓ, ਮੈਂ ਨਹੀਂ ਕੋਈ ਕਾਰਵਾਈ ਕਰਨੀ, ਬਸ।
ਇੱਕ ਜੰਗ ਸਿੰਘ ਲੈਣਾ।
ਕੀ ਮੰਗ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਇਹ ਕਰਦੇ ਕਿਹੜੀ ਗੱਲੋਂ ਲੜਾਈ, ਠੀਕ ਹੈ ਨਾ।
ਹੂੰ। ਹੁਣ ਤੁਹਾਨੂੰ ਕੁੱਟਿਆ ਗਿਆ ਇੱਥੇ?
ਜੋ ਵੀ ਸਾਡਾ ਨੁਕਸਾਨ ਹੁੰਦਾ ਸਾਨੂੰ ਹਰਜਾਨਾ ਭਰਨੇ।
ਤੁਹਾਨੂੰ ਇੱਥੇ ਕੁੱਟਿਆ ਗਿਆ?
ਹਾਂ, ਕੁੱਟਿਆ ਇੱਥੇ ਮੈਨੂੰ ਕੱਲ ਕੁੱਟ ਕੇ ਗਈ ਮੇਰੀ ਭੂਆ ਖੁਦ, ਮੇਰੇ ਜੁੰਡੇ ਪੱਟੇ, ਮੇਰੀ ਭੂਆ ਨੇ ਮੇਰਾ ਗਲ ਕੁੱਟਿਆ।
ਬੇਹੋਸ਼ੀ ਦੀ ਹਾਲਤ 'ਚ?
ਹਾਂ।
ਇਹਨੇ ਭਤੀਜੇ ਸਣੀ ਆ ਜੀ,
ਤਾਂ ਸਾਡੇ ਮਗਰ ਉਹਨਾਂ ਤੇ ਨਹੀਂ ਗੁੱਸਾ ਕੱਢ ਸਕਦਾ।
ਹੈ ਸਣੀ, ਕਿੱਥੇ ਰਹਿੰਦੇ ਤੁਸੀਂ?
ਸਣੀ ਸਣੀ ਵੀਰੇ। ਇਹ ਤੇ ਗੋਲਬਾਗ ਰਹਿੰਦੇ ਜੀ।
ਤੈਨੂੰ ਮੈਂ ਇਹੀ ਕਹਿੰਦੀ ਵੀ ਉਹਨੂੰ ਇਹੀ ਇਹਨੂੰ ਪਤਾ ਨਹੀਂ ਮੇਰੀ ਭੂਆ ਮੇਰੇ
ਤੇ ਕੀ ਹੋਇਆ ਜਿਹੜੀ ਤੁਹਾਡੀ ਤੁਹਾਨੂੰ?
ਕੁਛ ਨਹੀਂ, ਇਹ ਹਰੇਕ ਵਾਰੀ ਘਰੇੜ ਨਾਲ ਇੱਥੇ ਇਕੱਠੇ ਹੋ ਕੇ ਸਾਰੇ ਖੜੇ ਸੀ ਕੱਲ ਕੱਲ ਇਸੇ ਬਾਰੇ।
ਨਾਲ ਰਲ ਕੇ ਜੰਮੇ ਆ। ਕੱਲ ਇੱਥੇ ਮੋੜ
ਕੀ
ਇੱਕ
ਤੇ ਨਾ ਐਡੜੀਆਂ ਸੋਟੀਆਂ ਲੈ ਕੇ
ਕੀ ਰੌਲਾ ਕੀ ਹੈ?
ਰੌਲਾ ਕਿਸੇ ਗੱਲ ਦਾ ਨਹੀਂ, ਪਿਛਲੀ ਲੜਾਈ ਦਾ ਹੀ ਰੌਲਾ ਚੱਲੀ ਜਾਂਦਾ ਹੈ।
ਕੀ ਰੌਲਾ ਪੈਂਦਾ?
ਹਾਂਜੀ ਹਾਂਜੀ।
ਕੀ ਰੌਲਾ ਕੀ ਹੈ?
ਲੜਾਈ ਦਾ ਕੁਛ ਨਹੀਂ, ਇਹਨਾਂ ਨੇ ਮੈਨੂੰ ਗਲਤ ਕਮੈਂਟ ਕੀਤੇ ਸੀ ਪਹਿਲਾਂ।
ਕੀ ਪਾਇਆ ਸੀ?
ਕੁਛ ਨਹੀਂ, ਉੱਥੇ ਵਿਆਹ ਸੀਗਾ, ਵਿਆਹ ਤੇ ਇਹਨਾਂ ਨੇ ਮੈਨੂੰ ਗਲਤ ਹੱਥ ਲਾਉਂਦੇ ਸੀ।
ਹਾਂ ਹਾਂ।
ਹਾਂ, ਮੈਨੂੰ ਗਲਤ ਹਰਕਤਾਂ ਕਰਦੇ ਸੀ। ਮੈਂ ਇਸੇ ਗੱਲੋਂ ਇਹਨਾਂ ਨੂੰ ਇਹ ਮੇਰੇ ਗਲ ਪੈ ਗਏ ਉੱਥੇ। ਹਾਂਜੀ।
ਵਿਆਹ 'ਚ?
ਹਾਂਜੀ ਹਾਂਜੀ ਹਾਂਜੀ।
ਉਹੀ ਰੰਜਿਸ਼?
ਉਸੇ ਰੰਜਿਸ਼ ਸੀ, ਹਾਂਜੀ। ਇਹ ਕਿਰਪਾਨਾਂ ਮਾਰ ਕੇ ਗਿਆ, ਵੇਖ ਲਓ ਸਾਹਮਣੇ ਘਰੇ।
ਤੇ ਹੁਣ ਵੀ ਕੁੱਟ ਹੁਣ ਵੀ ਕੁੱਟਮਾਰ ਉਹੀ ਕੀਤੀ?
ਹਾਂਜੀ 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 ਹਾਂਜੀ।
ਹੁਣ ਵੀ ਕੁੱਟਮਾਰ ਬਹੁਤ ਜ਼ਿਆਦਾ, ਸਾਰਾ ਝੁੰਡ ਪਿਆ ਆ ਕੇ, ਸਾਰਾ ਝੁੰਡ ਪਿਆ ਹੈ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆਹ ਵੇਖ ਲਓ, ਸਾਰੇ ਗਵਾਹ ਤੇ ਪੁੱਛ ਲਓ ਜਿਹਨੂੰ ਮਰਜ਼ੀ।
ਲੜਾਈ ਚੱਲਦੀ ਪਈ ਆ।
ਕੀ ਹੁਣ ਕਿਰਪਾਨਾਂ ਵਗੈਰਾ?
ਹਾਂਜੀ ਹਾਂਜੀ ਹਾਂਜੀ। ਧਮਕੀਆਂ ਦਿੰਦੇ ਆ, ਕਹਿੰਦੇ ਤੈਨੂੰ ਮਾਰਨਾ ਹੈ।
ਹੁਣ ਕੀ ਮੰਗ ਹੈ? ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ?
ਨਾ ਜੀ ਨਾ, ਕੁਛ ਨਹੀਂ ਜੀ, ਕੁਛ।
ਪੁਲਿਸ ਵੱਲੋਂ ਉਂਝ ਕਾਰਵਾਈ ਕੀਤੀ, ਸੁਣਾਈ ਨਹੀਂ ਹੋਈ।
ਕੀ ਤੁਹਾਡੀ
ਮੰਗ ਵੀ ਸਾਨੂੰ ਇਨਸਾਫ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਕਹਿੰਦੇ ਕੋਰਟ ਚ।
ਹਾਂਜੀ ਹਾਂਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਫੁੱਲ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਕਿੰਨੀ ਕੁ ਵਾਰੀ ਪਹਿਲਾਂ ਥਾਣੇ ਗਏ ਜੇ?
ਅਸੀਂ ਪੰਜ ਛੇ ਵਾਰੀ ਜਾ ਚੁੱਕੇ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ। ਰਾਤੀ ਗਏ ਆ ਗਹਿਣਾ ਸਿੰਘ ਸਿੰਘਾਂ ਦਾ ਕਰੇ, ਜਿੱਥੇ ਮਰਜ਼ੀ ਚਲੇ ਜਾਓ, ਕੋਈ ਗੱਲਬਾਤ ਨਹੀਂ।
ਹੂੰ ਹੂੰ।
ਪੈਸਾ ਧੇਲਾ ਲੈ ਕੇ ਮੁੜ ਜਾਂਦੇ ਇਹਨਾਂ ਤੋਂ।
ਕਿਹੜੇ ਥਾਣੇ 'ਚ ਮਾਮਲਾ?
ਸਿਟੀ ਥਾਣੇ ਜੀ।
ਕੋਈ ਕਾਰਵਾਈ ਨਹੀਂ?
ਹਾਂਜੀ ਹਾਂਜੀ ਹਾਂਜੀ।